ਅੱਜ ਆਪਾਂ ਆਪਣੇ ਪਿੰਡ, ਜੱਦੀ ਪਿੰਡ ਹਯਾਤ ਨਗਰ ਚ ਆਏ ਆਂ। ਇਹ ਸਾਡੀ ਕਰਮ ਭੂਮੀ ਵੀ ਆ ਔਰ ਇਸ ਨਗਰ ਦੀ ਮਿੱਟੀ ਨੇ ਬਹੁਤ ਕੁਝ ਸਾਡੇ ਪਰਿਵਾਰ ਨੂੰ ਦਿੱਤਾ, ਜਿਹਦਾ ਮੈਂ ਸਮਝਦਾ ਕਰਜ਼ ਤਾਂ ਜ਼ਿੰਦਗੀ ਵੀ ਉਤਾਰ ਨਹੀਂ ਸਕਾਂਗੇ। ਸੋ ਅੱਜ ਮੇਰਾ ਮਨ ਸੀ ਵੀ ਇਸ ਨਗਰ ਦੇ ਵਿੱਚ ਸਿਹਤ ਸਹੂਲਤਾਂ ਜਿਹੜੀਆਂ ਨੇ ਉਹ ਮੁਕੰਮਲ ਹੋਣ। ਸਭ ਤੋਂ ਪਹਿਲਾਂ ਇੱਥੇ ਆਲਰੇਡੀ ਹੈਲਥ ਸੈਂਟਰ ਜਿਹੜਾ ਉਹ ਚੱਲ ਰਿਹਾ ਸੀਗਾ, ਉਹਦੇ ਨਾਲ ਆਮ ਆਦਮੀ ਕਲੀਨਿਕ ਵੀ ਖੋਲ੍ਹ ਦਿੱਤਾ, ਜਿਹਦੇ ਨਾਲ ਤਕਰੀਬਨ ਸੌ ਤਰ੍ਹਾਂ ਦੀਆਂ ਦਵਾਈਆਂ ਤੇ ਛਿਆਲੀ ਪੰਤਾਲੀ ਤਰ੍ਹਾਂ ਦੇ ਟੈਸਟ ਜਿਹੜੇ ਨੇ ਉਹ ਫ੍ਰੀ ਨੇ। ਅੱਜ ਆਪਾਂ ਹੈਲਥ ਵੈਲਨੈਸ ਸੈਂਟਰ ਦਾ ਨੀਂਹ ਪੱਥਰ ਜਿਹੜਾ ਉਹ ਰੱਖਿਆ। ਇਹ ਜਿਹੜਾ ਸੈਂਟਰ ਆ, ਪੈਂਤੀ ਲੱਖ ਦੀ ਅਹ, ਕੀਮਤ ਦੇ ਨਾਲ ਇਹ ਤਿਆਰ ਹੋਊਗਾ। ਇਹਦੇ ਵਿੱਚ ਬਕਾਇਦਾ ਦੋ ਕਮਰੇ, ਇੱਕ ਹਾਲ, ਇਹ ਸਾਰੀਆਂ ਚੀਜ਼ਾਂ ਬਣਨਗੀਆਂ। ਇੱਥੇ ਸਾਡੇ community health officer, nurses, staff nurse, A N M, ਇਹ ਸਾਰੇ ਬੈਠਣਗੇ ਤਾਂ ਕਿ ਜਿਹੜੀਆਂ ਕੋਈ ਬਿਮਾਰੀਆਂ ਨੇ, ਕੋਈ ਹਾਰਟ ਦੀ ਆ, ਕੋਈ ਸ਼ੂਗਰ ਦੀ ਆ, ਕੋਈ ਬੀਪੀ ਦੀ ਆ, ਔਰ ਖਾਸ ਕਰਕੇ ਜਿਹੜੀਆਂ ਮਹਿਲਾਵਾਂ ਗਰਭਵਤੀ ਨੇ, ਉਹਨਾਂ ਦੇ ਟੈਸਟ ਵਾਸਤੇ ਇਹ ਸੈਂਟਰ ਜਿਹੜਾ ਉਹ ਬਹੁਤ ਅਹ, ਮੈਂ ਸਮਝਦਾ ਵੀ ਅਹ, ਸਹਾਈ ਹੋਏਗਾ। ਔਰ ਇਹਦੇ ਹੈਲਥ ਵੈਲਨੈਸ ਸੈਂਟਰ ਦੇ ਚੱਲਣ ਦੇ ਨਾਲ ਹੁਣ ਜਿਹੜੀਆਂ ਸਿਹਤ ਸੇਵਾਵਾਂ ਦੀਆਂ ਸਾਰੀਆਂ ਹੀ ਅਹ, ਸੁਵਿਧਾ ਜਿਹੜੀਆਂ ਨੇ ਇਸ ਨਗਰ ਦੇ ਵਿੱਚ ਉਪਲਬਧ ਹੋ ਗਈਆਂ ਨੇ। ਇੱਥੇ ਸਬ ਸੈਂਟਰ ਵੀ ਆ, ਇੱਥੇ ਆਮ ਆਦਮੀ ਕਲੀਨਿਕ ਵੀ ਆ ਔਰ ਹੈਲਥ ਵੈਲਨੈਸ ਸੈਂਟਰ ਜਿਹੜਾ ਪੈਂਤੀ ਲੱਖ ਦੇ ਨਾਲ ਇਹ ਅੱਜ ਇਹਦਾ ਨੀਂਹ ਪੱਥਰ ਰੱਖਤਾ। ਸੋ ਮੈਂ ਆਸ ਕਰਦਾ ਅਹ, ਬਾਜਵਾ ਸਾਹਿਬ, ਤਿੰਨ ਕੁ ਮਹੀਨੇ ਚ ਤਿੰਨ ਕੁ ਮਹੀਨੇ ਚ ਇਹਨੂੰ ਕੰਪਲੀਟ ਕਰ ਦੇਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਦੇ ਲੋਕ ਇਹਦਾ ਅਹ, ਫਾਇਦਾ ਉਠਾ ਸਕਣਗੇ। ਇਹਦੇ ਨਾਲ ਨਾਲ ਹੀ ਅੱਜ ਆਪਾਂ ਅਹ, ਸਾਧੂ ਚੱਕ ਪਿੰਡ ਦੇ ਵਿੱਚ ਵੀ ਹੈਲਥ ਔਰ ਵੈਲਨੈਸ ਸੈਂਟਰ ਪੈਂਤੀ ਲੱਖ ਦੇ ਨਾਲ ਉੱਥੇ ਵੀ ਬਣਾਉਣ ਜਾ ਰਹੇ ਹਾਂ। ਔਰ ਕੱਲ੍ਹ ਮੈਂ ਸ਼ਾਮ ਨੂੰ ਹਮਰਾਜਪੁਰ ਦੇ ਵਿੱਚ ਨੀਂਹ ਪੱਥਰ ਰੱਖ ਕੇ ਆਇਆ ਹੈਲਥ ਐਂਡ ਵੈਲਨੈਸ ਸੈਂਟਰ ਦਾ। ਸੋ ਅੱਜ ਤੇ ਕੱਲ੍ਹ ਦੇ ਵਿੱਚ ਤਿੰਨ ਹੈਲਥ ਵੈਲਨੈਸ ਸੈਂਟਰ ਜਿਹੜੇ ਨੇ ਉਹ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਤਿੰਨ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਕੰਮ ਸ਼ੁਰੂ ਹੋ ਗਿਆ। ਸੋ ਕਹਿਣ ਤੋਂ ਭਾਵ ਕਿ ਜਿਹੜਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਦੋ ਹਜ਼ਾਰ ਬਾਈ ਚ ਕੀਤਾ ਸੀਗਾ ਕਿ ਜੇ ਸਾਡੀ ਸਰਕਾਰ ਆਉਂਦੀ ਆ ਤੇ ਸਿਹਤ ਸੇਵਾਵਾਂ ਸਸਤੀਆਂ, ਫ੍ਰੀ ਔਰ ਮਿਆਰੀ ਦੇਵਾਂਗੇ, ਔਰ ਅੱਜ ਪਰਮੇਸ਼ਵਰ ਦੀ ਕਿਰਪਾ ਦੇ ਨਾਲ ਉਹ ਵਾਅਦਾ ਪੂਰਾ ਹੋਇਆ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਡਾਕਟਰ ਬਲਬੀਰ ਸਿੰਘ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰਦਾਸਪੁਰ ਸਿਹਤ ਸੇਵਾਵਾਂ ਨੂੰ ਮਿਆਰੀ ਬਣਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ। ਔਰ ਅੱਜ ਮੈਨੂੰ ਇਹ ਵੀ ਮਾਣ ਤੇ ਫਖਰ ਆ ਕਿ ਮੇਰਾ ਆਪਣਾ ਜੱਦੀ ਪਿੰਡ, ਜਿੱਥੇ ਇਹਨਾਂ ਚੀਜ਼ਾਂ ਦੀ ਲੋੜ ਸੀ ਔਰ ਪਿਛਲੇ ਕਈ ਸਾਲਾਂ ਤੋਂ ਉਹ ਇਹ ਅਣਗੌਲਿਆ ਗਿਆ ਸੀਗਾ, ਅੱਜ ਉੱਥੇ ਹਰ ਤਰ੍ਹਾਂ ਦੇ ਕੰਮ ਜਿਹੜੇ ਨੇ ਸ਼ੁਰੂ ਹੋ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਢਾਈ ਪੌਣੇ ਤਿੰਨ ਕਰੋੜ ਰੁਪਏ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ ਔਰ ਚਾਰੇ ਪਾਸੇ ਅੱਜ ਨਗਰ ਦੇ ਵਿੱਚ ਕੰਮ ਲੱਗੇ ਨੇ। ਸੋ ਮੇਰੇ ਨਾਲ ਇਸ ਨਗਰ ਦੇ ਸਰਪੰਚ ਸਾਹਿਬ ਓਂਕਾਰ ਸਿੰਘ ਜੀ ਔਰ ਉਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ ਔਰ ਇਸ ਨਗਰ ਦੀਆਂ ਬਹੁਤ ਹੀ ਅ, ਸਤਿਕਾਰਤ ਅ, ਸ਼ਖਸੀਅਤਾਂ ਅੱਜ ਇੱਥੇ ਆਈਆਂ ਨੇ। ਸੋ ਮੈਂ ਸਾਰਿਆਂ ਦਾ ਨਾਂ ਨਾ ਲੈਂਦਾ ਹੋਇਆ ਇਸ ਨਗਰ ਦੇ ਜਿੰਨੇ ਵੀ ਪਤਵੰਤੇ ਨੇ, ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਦਾਸ ਇਸ ਨਗਰ ਦੀ ਸੇਵਾ ਲਈ ਹਮੇਸ਼ਾ ਤਿਆਰ ਹੈ। ਜੋ ਵੱਧ ਤੋਂ ਵੱਧ ਉਪਰਾਲੇ ਹੋ ਸਕਣਗੇ ਇਸ ਨਗਰ ਲਈ ਤੇ ਸਮੁੱਚੇ ਹਲਕੇ ਵਾਸਤੇ, ਉਹਦੇ 'ਚ ਕੋਈ ਕਸੀ ਕਸਰ ਨਹੀਂ ਛੱਡਾਂਗੇ। ਮੇਰੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ। ਵਿਕਾਸ ਔਰ ਸੇਵਾ ਨੂੰ ਅੱਗੇ ਰੱਖ ਕੇ ਸਮੁੱਚੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀ ਅਹ, ਸੇਵਾ ਕਰਨਾ ਮੇਰੀ ਡਿਊਟੀ ਆ ਔਰ ਅਕਾਲ ਪੁਰਖ ਦਾ ਆਸ਼ੀਰਵਾਦ ਲੈ ਕੇ ਦਿਨ ਰਾਤ ਕੋਸ਼ਿਸ਼ ਕਰ ਰਹੇ ਹਾਂ ਕਿ ਵਿਕਾਸ ਦੀ ਗੱਡੀ ਕਿਤੇ ਰੁਕੇ ਨਾ ਤੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਹਰ ਕੋਨੇ ਦੇ ਵਿੱਚ ਵਿਕਾਸ ਜਿਹੜਾ ਉਹ ਅੱਗੇ ਆਵੇ, ਤਾਂ ਕਿ ਲੋਕਾਂ ਦੀ ਜ਼ਿੰਦਗੀ ਸੁਖਾਲੀ ਹੋ ਸਕੇ, ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕਿਆ ਜਾ ਸਕੇ ਔਰ ਲੋਕ ਇਸ ਜ਼ਿੰਦਗੀ ਦਾ ਆਨੰਦ ਲੈ ਸਕਣ। ਧੰਨਵਾਦ।
ਸਰਪੰਚ ਸਾਹਿਬ, ਦੱਸ ਦਿਓ ਅੱਜ ਉਦਘਾਟਨ ਕੀਤਾ ਜਾ ਰਿਹਾ, ਦੱਸ ਦਿਓ।
ਪਹਿਲਾਂ ਤੇ ਮੈਂ ਬਹਿਲ ਸਾਹਿਬ ਦਾ ਬੜਾ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਪਿੰਡ ਨੂੰ ਸਭ ਤੋਂ ਅੱਗੇ ਲ- ਰੱਖ ਕੇ ਕੋਈ ਵੀ ਇੱਥੇ ਚੀਜ਼ ਆਉਂਦੀ ਆ ਨਾ, ਸਭ ਤੋਂ ਪਹਿਲਾਂ ਸਾਡੇ ਪਿੰਡ ਨੂੰ ਮਿਲਦੀ ਹੈ। ਅੱਗੇ ਇੱਕ ਮੁਲਾਜ਼ਮ ਆਏ ਸੀਗੇ ਦੇਖਣ, ਮਿੰਤੀ ਮਾਰਨ ਆਏ ਸੀਗੇ, ਤੇ ਉਹ ਕਹਿੰਦੇ ਵੀ ਬਹਿਲ ਸਾਹਿਬ ਪਹਿਲਾਂ ਆਪਣੇ ਪਿੰਡ ਨੂੰ ਕਿਉਂ, ਅਹ ਉਹਨਾਂ ਨੂੰ ਪਤਾ ਨਹੀਂ ਪਹਿਲਾਂ ਦੇ ਕਿ ਆਪਣੇ ਪਿੰਡ 'ਚ ਮਤਲਬ ਵੀ ਇਸ ਪਿੰਡ ਦੇ ਹੀ ਨੇ। ਉਹ ਕਹਿੰਦੇ ਵੀ ਪਹਿਲਾਂ ਹਯਾਤ ਨੂੰ ਕਿਉਂ ਮਿਲਦਾ? ਮੈਂ ਕਿਹਾ ਇਹ ਉਹਨਾਂ ਦਾ ਜੱਦੀ ਹਲਕੇ ਪਿੰਡ ਵਾ, ਉਹਨਾਂ ਨੇ ਜੋ ਵੀ ਲਿਆਉਣਾ ਪਹਿਲਾਂ ਇੱਥੇ ਆਉਣਾ, ਤੇ ਇਸ ਲਈ ਮੈਂ ਇਹਨਾਂ ਦਾ ਦਿਲੋਂ ਧੰਨਵਾਦ ਕਰਦਾ। ਇਸ ਹਸਪੀਟਲ ਲਈ ਇਹ ਮੁਲਾਜ਼ਮ ਸਾਰੇ ਬਾਹਰ ਬਹਿੰਦੇ ਸੀ, ਧੁੱਪੇ ਬਹਿੰਦੇ ਸੀਗੇ, ਤੇ ਇਹਨਾਂ ਦਾ ਇਹਨਾਂ ਦਾ ਵੀ ਬੜੀ ਮੁਸ਼ਕਲ ਸੀਗੀ ਇੰਜੈਕਸ਼ਨ ਲਾਉਣ ਦੀ, ਤੇ ਮੈਂ ਦਿਲੋਂ ਧੰਨਵਾਦ ਕਰਦਾ ਬਹਿਲ ਸਾਹਿਬ ਦਾ ਕਿ ਇਹਨਾਂ ਨੇ ਇੰਨਾ ਸੋਚਿਆ।
ਹਯਾਤ ਨਗਰ ਅੱਜ ਸਾਡੇ ਇੱਥੇ ਹੈਲਥ ਵੈਲਨੈਸ ਸੈਂਟਰ ਦਾ ਨੀਂਹ ਪੱਥਰ ਰੱਖਿਆ ਗਿਆ ਜੀ। ਪਹਿਲਾਂ ਸਾਨੂੰ ਇੱਥੇ ਬੜੀ ਪਰੇਸ਼ਾਨੀ ਆਉਂਦੀ ਸੀ ਬਹਿਣ ਵਿੱਚ, ਬੱਚਿਆਂ ਨੂੰ ਟੀਕੇ ਲਗਾਉਣ 'ਚ, ਏਐਨਸੀ ਨੂੰ ਕਵਰ ਕਰਨ ਵਿੱਚ, ਤੇ ਅੱਜ ਬਹਿਲ ਸਾਹਿਬ ਨੇ ਇੱਥੇ ਹੈਲਥ ਵੈਲਨੈਸ ਸੈਂਟਰ ਦਾ ਨੀਂਹ ਪੱਥਰ ਰੱਖਿਆ ਜੀ। ਆਪਾਂ ਬਹੁਤ ਖੁਸ਼ ਹਾਂ ਜੀ, ਸਾਡੇ ਵਾਸਤੇ ਬਹੁਤ ਪ੍ਰਾਊਡ ਮੋਮੈਂਟ ਹੈ ਕਿ ਜਿਹੜੀ ਆਪਾਂ ਹੈਲਥ ਸੁਵਿਧਾ ਪਹਿਲਾਂ ਦੇ ਰਹੇ ਸੀ, ਹੁਣ ਆਪਾਂ ਬਹੁਤ ਵਧੀਆ ਤਰੀਕੇ ਨਾਲ ਲੋਕਾਂ ਨੂੰ ਦੇ ਪਾਵਾਂਗੇ, ਤੇ ਇਹ ਬਹੁਤ ਅੱਛਾ ਉਪਰਾਲਾ ਹੈ ਤੇ ਬਹੁਤ ਬਹੁਤ ਸ਼ੁਕਰੀਆ ਕਰਦਾ ਪ੍ਰਸ਼ਾਸਨ ਦਾ ਮੈਂ। Thank you ਜੀ।